ਅਤੇ ਉਹ ਕਲੀਸਿਆ ਦੇ ਵਾਧੇ ਅਤੇ ਉੱਨਤੀ ਅਤੇ ਬੜ੍ਹੋਤਰੀ ਦਾ ਕੀ ਹੋਇਆ? ਕਾਰਨ ਹੋਇਆ। ਔਰ ਜਿਹਨੇ ਬੜੇ ਹੀ ਅਦਭੁਤ ਤਰੀਕੇ ਦੇ ਨਾਲ ਆਪਣੀ ਛਾਪ ਪਹਿਲੀ ਸ਼ਤਾਬਦੀ ਦੀ ਕਲੀਸਿਆ ਦੇ ਵਿੱਚ ਛੱਡੀ ਔਰ ਜਿਹੜਾ ਕਲੀਸਿਆ ਦੇ ਵਿੱਚ ਇੱਕ ਨਮੂਨਾ ਅਤੇ ਇੱਕ ਆਦਰਸ਼ ਸੀਗਾ ਔਰ ਜਿਹਨੂੰ ਅੱਜ ਦੇਖ ਕੇ ਅਸੀਂ ਮਸੀਹ ਵਿੱਚ ਉਤਸ਼ਾਹ ਫੜਦੇ ਹਾਂ। ਅਸੀਂ ਇਸ ਤਰ੍ਹਾਂ ਪ੍ਰਭੂ ਦੇ ਵਚਨ ਦੇ ਵਿੱਚ ਅੱਜ ਸਿੱਖਾਂਗੇ। ਉਹ ਵਿਅਕਤੀ ਜਿਹੜਾ ਹੈ ਬਰਨਾਬਾਸ ਹੈ। ਅੱਜ ਅਸੀਂ ਕਿਹਦੇ ਬਾਰੇ ਸਿੱਖਾਂਗੇ?
Barnabas.
ਬਰਨਾਬਾਸ ਦੇ ਬਾਰੇ। ਬਾਈਬਲ ਬਰਨਾਬਾਸ ਦੇ ਬਾਰੇ ਕੀ ਕਹਿੰਦੀ ਹੈ, ਉਹਦੇ ਬਾਰੇ ਅਸੀਂ ਅੱਜ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ। ਬਰਨਾਬਾਸ ਕੌਣ ਸੀ ਔਰ ਉਹਦੇ ਬਾਰੇ ਬਾਈਬਲ ਵਿੱਚ ਕੀ ਲਿਖਿਆ ਤੇ ਉਹਦੀ ਜੀਵਨੀ ਵਿੱਚੋਂ ਅਸੀਂ ਕੀ ਸਿੱਖ ਸਕਦੇ ਹਾਂ। ਬਰਨਾਬਾਸ ਕਲੀਸਿਆ ਦੇ ਲਈ ਉਪਯੋਗੀ ਵਿਅਕਤੀ ਹੋਇਆ। ਉਹਨੇ ਕਲੀਸਿਆ 'ਚ ਕੰਮ ਕੀਤਾ ਔਰ ਉਹਨੂੰ ਦੇਖ ਕੇ ਬਹੁਤ ਸਾਰੇ ਉਤਸ਼ਾਹਿਤ ਹੋਏ। ਔਰ ਬਰਨਾਬਾਸ ਕੌਣ ਸੀ, ਉਹਦੇ ਬਾਰੇ ਬਾਈਬਲ ਸਾਨੂੰ ਕੀ ਦੱਸਦੀ ਹੈ, ਅਸੀਂ ਅੱਜ ਇਸ ਧਿਆਨ ਕਰਾਂਗੇ। ਕੌਣ ਸੀ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਪਹਿਲਾਂ ਪੜ੍ਹਾਂਗੇ। ਰਸੂਲਾਂ ਦੇ ਕਰਤੱਵ 4 ਅਧਿਆਇ ਉਹਦੇ 36 ਤੋਂ 37 ਵਚਨ ਦੇ ਵਿੱਚ ਕੋਈ ਭਰਾ ਪੜ੍ਹੀਏ। ਰਸੂਲਾਂ ਦੇ ਕਰਤੱਵ 4 ਅਧਿਆਇ 36 ਤੋਂ 37 ਵਚਨ।
ਯੂਸਫ ਦਾ ਰਸੂਲਾਂ ਨੇ ਬਰਨਾਬਾਸ ਅਰਥਾਤ ਉਪਦੇਸ਼ ਦਾ ਪੁੱਤਰ ਨਾਂ ਧਰਿਆ, ਜਿਹੜਾ ਇੱਕ ਲੇਵੀ ਅਤੇ ਜਨਮ ਦਾ ਕੁਪਰੂਸੀ ਸੀ। ਉਹਦੇ ਕੋਲ ਕੁਝ ਜ਼ਮੀਨ ਸੀ, ਜੋ ਉਹਨੂੰ ਵੇਚ ਕੇ ਮੁੱਲ ਦਾ ਰੁਪਇਆ ਲਿਆਂਦਾ ਤੇ ਰਸੂਲਾਂ ਦੇ ਚਰਨਾਂ ਉੱਤੇ ਧਰਿਆ।
ਅਸੀਂ ਇਸ ਜਗ੍ਹਾ ਦੇ ਉੱਤੇ ਦੇਖਦੇ ਹਾਂ ਬਰਨਾਬਾਸ ਦੇ ਬਾਰੇ ਰਸੂਲਾਂ ਦੀ ਕਿਤਾਬ ਵਿੱਚ, ਬਰਨਾਬਾਸ ਦੇ ਬਾਰੇ ਰਸੂਲਾਂ ਦੀ ਕਿਤਾਬ ਵਿੱਚ ਪਹਿਲੀ ਵਾਰ ਸ਼ਬਦ ਇੱਥੇ ਦਰਜ ਕੀਤਾ ਗਿਆ ਹੈ। ਔਰ ਉਹ ਅਸੀਂ ਦੇਖਦੇ ਹਾਂ ਬਚਨ 36 ਵਿੱਚ, ਯੂਸਫ ਜਿਹਦਾ ਰਸੂਲਾਂ ਨੇ ਬਰਨਾਬਾਸ ਅਰਥਾਤ ਉਪਦੇਸ਼ ਦਾ ਪੁੱਤਰ ਨਾਮ ਧਰਿਆ, ਜਿਹੜਾ ਇੱਕ ਲੇਵੀ ਅਤੇ ਜਨਮ ਦਾ ਕੁਪਰੂਸੀ ਸੀਗਾ।
ਕੁਪਰੂਸੀ ਸੀ।
ਅਸੀਂ ਇੱਥੇ ਦੇਖਦੇ ਹਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਔਰ ਯੂਸਫ ਨਾਮ ਦਾ ਇੱਕ ਵਿਅਕਤੀ ਸੀ ਜਿਹਦਾ ਨਾਮ ਰਸੂਲਾਂ ਨੇ ਕੀ ਧਰਿਆ? ਬਰਨਾਬਾਸ।
Barnabas.
ਯੂਸਫ ਉਹਦਾ ਨਾਮ ਸੀ ਪੁਰਾਣਾ ਔਰ ਉਹਦਾ ਨਾਮ ਬਦਲ ਕੇ ਰਸੂਲਾਂ ਨੇ ਕੀ ਰੱਖਿਆ?
Barnabas.
ਬਰਨਾਬਾਸ। ਔਰ ਜਿਹੜਾ ਬਰਨਾਬਾਸ ਦੇ ਨਾਮ ਦਾ ਅਰਥ ਹੈ ਉਹ ਹੈ ਉਤਸ਼ਾਹ ਦੇਣ ਵਾਲਾ। ਬਰਨਾਬਾਸ ਦੇ ਨਾਮ ਦਾ ਅਰਥ ਕੀ ਹੈ? ਉਤਸ਼ਾਹ ਦੇਣ ਵਾਲਾ ਜਾਂ ਤਸੱਲੀ ਦਾ ਪੁੱਤਰ।
ਉਤਸ਼ਾਹ ਦੇਣ ਵਾਲਾ।
ਉਤਸ਼ਾਹ ਦੇਣ ਵਾਲਾ ਜਾਵੇ ਤਸੱਲੀ ਦਾ ਪੁੱਤਰ। ਔਰ ਅਸੀਂ ਇੱਥੇ ਦੇਖਦੇ ਹਾਂ ਬਰਨਾਬਾਸ ਦਾ ਪਹਿਲਾ ਨਾਮ ਕੀ ਸੀਗਾ? ਯੂਸਫ।
ਯੂਸਫ।
ਔਰ ਉਹਦਾ ਨਾਮ ਬਦਲ ਕੇ ਕੀ ਰੱਖਿਆ?
ਬਰਨਾਬਾਸ।
ਬਰਨਾਬਾਸ। ਔਰ ਬਰਨਾਬਾਸ ਦੇ ਨਾਮ ਦਾ ਅਰਥ ਕੀ ਹੈ? ਉਤਸ਼ਾਹ ਦੇਣ ਵਾਲਾ ਜਾਂ ਤਸੱਲੀ ਦਾ ਪੁੱਤਰ ਅਸੀਂ ਕਹਿ ਸਕਦੇ ਹਾਂ। ਇੱਥੇ ਲਿਖਿਆ ਗਿਆ ਆ, ਯੂਸਫ ਜਿਹਦਾ ਰਸੂਲਾਂ ਨੇ ਬਰਨਾਬਾਸ ਅਰਥਾਤ ਉਪਦੇਸ਼ ਦਾ ਪੁੱਤਰ ਨਾਮ ਧਰਿਆ, ਜਿਹੜਾ ਇੱਕ ਲੇਵੀ ਸੀਗਾ। ਕੌਣ ਸੀ ਬਰਨਾਬਾਸ? ਇੱਕ ਲੇਵੀ।
ਲੇਵੀ।
ਕੌਣ ਸੀ? ਪੁਰਾਣੇ ਨੇਮ ਦੇ ਵਿੱਚ ਅਸੀਂ ਪੜ੍ਹਦੇ ਹਾਂ, ਲੇਵੀ ਉਹ ਗੋਤਰ ਸੀ ਜਿਹਨੂੰ ਪਰਮੇਸ਼ਰ ਨੇ ਆਪਣੀ ਸੇਵਾ ਦੇ ਲਈ ਕੀ ਕੀਤਾ ਸੀ? ਅਲੱਗ ਕੀਤਾ ਹੋਇਆ ਸੀ।
ਜਿਹੜੇ ਗੋਤਰ ਦੇ ਲੋਕ ਪਰਮੇਸ਼ਰ ਦੇ ਮਿਲਾਪ ਵਾਲੇ ਤੰਬੂ ਦੇ ਵਿੱਚ ਰਹਿ ਕੇ ਪ੍ਰਭੂ ਦੀ ਕੀ ਕਰਦੇ ਸਨ? ਸੇਵਾ ਕਰਦੇ ਸਨ। ਇਸਰਾਇਲ ਦੇ 12 ਗੋਤਰ ਹੋਏ, ਉਹਨਾਂ 12 ਗੋਤਰਾਂ ਵਿੱਚੋਂ ਇੱਕ ਗੋਤਰ ਹੋਇਆ ਲੇਵੀ ਗੋਤਰ।
ਲੇਵੀ।
ਬਰਨਾਬਾਸ ਜਰੂਸ਼ਲਮ ਦੀ ਕਲੀਸਿਆ ਵਿੱਚ ਇੱਕ ਮਜ਼ਬੂਤ ਵਿਸ਼ਵਾਸੀ ਸੀਗਾ। ਬਰਨਾਬਾਸ ਕਿੱਥੇ ਸੇਵਾ ਕਰਦਾ ਸੀ? ਪਹਿਲਾਂ ਜਰੂਸ਼ਲਮ ਦੇ ਵਿੱਚ, ਉਹਦੇ ਬਾਰੇ ਅਸੀਂ ਦੇਖਦੇ ਹਾਂ। ਜਰੂਸ਼ਲਮ ਦੀ ਕਲੀਸਿਆ ਵਿੱਚ ਇੱਕ ਮਜ਼ਬੂਤ ਵਿਸ਼ਵਾਸੀ ਵਜੋਂ ਕੀ ਕਰ ਰਿਹਾ ਸੀ? ਆਪਣੀ ਭੂਮਿਕਾ ਨਿਭਾ ਰਿਹਾ ਸੀ।
ਲਵਾ
ਉਹ ਰਹਿਣ ਵਾਲਾ ਕਿੱਥੇ ਦਾ ਸੀ? ਕੁਪਰੋਸੀ, ਸਾਈਪਰਸ।
ਕੁਪਰੂਸੀ।
ਕੀ ਨਾਮ ਦਿੱਤਾ ਗਿਆ? ਬਰਨਾਬਾਸ, ਜਿਹਦਾ ਅਰਥ ਕੀ ਹੈ?
ਉਤਸ਼ਾਹ ਦੇਣ ਵਾਲਾ।
ਉਤਸ਼ਾਹ ਦੇਣ ਵਾਲਾ ਜਾਂ ਤਸੱਲੀ ਦਾ ਪੁੱਤਰ।
ਤਸੱਲੀ ਦੇਣ ਵਾਲਾ।
ਇਹ ਨਾਮ ਕਿਉਂ ਦਿੱਤਾ ਗਿਆ ਹੋਊਗਾ ਉਹਨੂੰ ਇਦਾਂ? ਇਸ ਨਾਮ ਦੇਣ ਪਿੱਛੇ ਇੱਕ ਕਾਰਨ ਜਿਹੜਾ ਅਸੀਂ ਆਉਣ ਵਾਲੇ ਦਿਨਾਂ 'ਚ ਸਿੱਖਾਂਗੇ। ਜ਼ਰੂਰ ਉਹਦੇ ਕੰਮ, ਉਹਦਾ ਵਿਵਹਾਰ, ਉਹਦਾ ਚੱਲਣ ਕਲੀਸਿਆ ਦੇ ਵਿੱਚ ਇਦਾਂ ਦਾ ਸੀ ਜਿਹੜਾ ਕਲੀਸਿਆ ਨੂੰ ਕੀ ਦੇ ਰਿਹਾ ਸੀ? ਉਤਸ਼ਾਹ ਦੇ ਰਿਹਾ ਸੀ। ਉਹਦਾ ਕੰਮ, ਉਹਦਾ ਜੀਵਨ ਇਦਾਂ ਦਾ ਸੀ ਕਲੀਸਿਆ ਦੇ ਵਿੱਚ ਜਿਹੜਾ ਉਹ ਕਲੀਸਿਆ ਨੂੰ ਕੀ ਕਰ ਰਿਹਾ ਸੀ? ਉਤਸ਼ਾਹ ਦੇ ਰਿਹਾ ਸੀ। ਕਲੀਸਿਆ ਦੇ ਭਾਈ ਭੈਣਾਂ ਦੇ ਵਿੱਚ, ਦੇ ਜੀਵਨਾਂ ਦੇ ਵਿੱਚ, ਦੁੱਖ ਦਰਦ ਦੇ ਵਿੱਚ ਉਹ ਕੀ ਸੀਗਾ? ਸਹਾਇਕ ਸੀ, ਉਹ ਹਮਦਰਦੀ ਸੀਗਾ, ਉਹ ਮਦਦਗਾਰ ਸੀ। ਇਸ ਕਰਕੇ ਰਸੂਲਾਂ ਨੇ ਯੂਸਫ ਤੋਂ ਉਹਨੂੰ ਕੀ ਬਣਾਤਾ?
ਬਰਨਾਬਾਸ।
ਬਰਨਾਬਾਸ। ਔਰ ਬਰਨਾਬਾਸ ਜਿਹੜਾ ਉਤਸ਼ਾਹ ਦੇਣ ਵਾਲਾ ਹੈ। ਹਾਲੇਲੂਇਆ।
ਹਾਲੇਲੂਇਆ।
ਕੀ ਸਾਡੇ ਨਾਮ ਦੇ ਨਾਲ ਇਹ ਅਰਥ ਜੁੜ ਸਕਦਾ ਹੈ? ਕਿ ਸਾਨੂੰ ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਅਸੀਂ ਕਲੀਸਿਆ ਨੂੰ ਕੀ ਕਰਨ ਵਾਲੇ ਹਾਂ?
ਉਤਸ਼ਾਹ ਕਰਨ ਵਾਲਾ।
ਉਤਸ਼ਾਹਿਤ ਕਰਨ ਵਾਲੇ ਵਿਸ਼ਵਾਸੀ ਹਾਂ। ਅਸੀਂ ਕਲੀਸਿਆ ਦੇ ਲਈ ਮਦਦਗਾਰ ਬਲੀਵਰ ਹਾਂ। ਅਸੀਂ ਕਲੀਸਿਆ ਦੇ ਲਈ ਸਹਾਇਕ ਦੇ ਤੌਰ ਤੇ ਕੰਮ ਕਰ ਰਹੇ ਹਾਂ। ਬਰਨਾਬਾਸ ਦੀ ਗਵਾਹੀ ਅਸੀਂ ਦੇਖਿਆ ਸੀ। ਫਿਲਿਪੁਸ ਜਿਹੜਾ ਕਲੀਸਿਆ ਦੇ ਵਿੱਚ ਪ੍ਰਭੂ ਦੇ ਲੋਕਾਂ ਦੇ ਲਈ ਕੀ ਸਾਬਤ ਹੋਇਆ? ਮਦਦਗਾਰ, ਜਿਹਨੇ ਪੂਰਨ ਸਮਰਪਿਤ ਹਿਰਦੇ ਨਾਲ ਕਲੀਸਿਆ ਦੇ ਲਈ ਕੰਮ ਕੀਤਾ, ਪ੍ਰਭੂ ਦੇ ਲਈ ਕੰਮ ਕੀਤਾ ਸੀ।
ਮਦਦਗਾਰ।
ਦੇਖਿਆ ਲੇਵੀ ਪਰਿਵਾਰ ਦੇ ਨਾਲ ਸੰਬੰਧ ਹੈ, ਉਹਦਾ ਪਹਿਲਾ ਨਾਮ ਯੂਸਫ ਹੈ। ਔਰ ਬਰਨਾਬਾਸ, ਬਾਈਬਲ ਦੇ ਵਿੱਚ ਬਰਨਾਬਾਸ ਨਾਮ ਦਾ ਜ਼ਿਕਰ ਅਸੀਂ ਦੇਖਦੇ ਹਾਂ 28 ਤੋਂ 29 ਵਾਰ ਆਇਆ। 25 ਵਾਰ ਜ਼ਿਕਰ ਅਸੀਂ ਪੜ੍ਹਦੇ ਹਾਂ ਰਸੂਲਾਂ ਦੇ ਕਿਤਾਬ ਵਿੱਚ, 4 ਤੋਂ 5 ਵਾਰ ਜ਼ਿਕਰ ਅਸੀਂ ਪੜ੍ਹਦੇ ਹਾਂ ਪੌਲਸ ਦੀਆਂ ਪੱਤਰੀਆਂ ਦੇ ਵਿੱਚ। ਬਰਨਾਬਾਸ ਦਾ ਜਿਹੜਾ ਜ਼ਿਕਰ ਹੈ ਬਾਈਬਲ ਦੇ ਵਿੱਚ ਕੀਤਾ ਗਿਆ ਹੈ। ਔਰ ਜਰੂਸ਼ਲਮ ਦੀ ਕਲੀਸਿਆ ਵਿੱਚ ਉਹ ਕੀ ਕਰਦਾ ਸੀ? ਇੱਕ ਪਹਿਲਾਂ ਵਿਸ਼ਵਾਸੀ ਵਜੋਂ, ਸੇਵਾ ਵਜੋਂ ਉੱਥੇ ਸੇਵਾ ਕਰ ਰਿਹਾ ਸੀ ਅਤੇ ਜਰੂਸ਼ਲਮ ਦੀ ਕਲੀਸਿਆ ਦੇ ਵਿੱਚ ਸੀ, ਉਹ ਜਰੂਸ਼ਲਮ 'ਚ ਸੀ। ਔਰ ਉਸ ਤੋਂ ਬਾਅਦ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਪੜ੍ਹਦੇ ਹਾਂ ਕਿ ਯਰੂਸ਼ਲਮ ਦੀ ਕਲੀਸਿਆ ਦੁਆਰਾ ਹੀ ਉਹ ਅੰਤਾਕੀਆ ਦੀ ਕਲੀਸਿਆ ਵਿੱਚ ਭੇਜਿਆ ਗਿਆ। ਕਿੱਥੇ ਭੇਜਿਆ ਗਿਆ?
ਅੰਤਾਕੀਆ ਦੀ ਕਲੀਸਿਆ।
ਅੰਤਾਕੀਆ ਦੀ ਕਲੀਸਿਆ। ਉੱਥੇ ਪਤਾ ਲੱਗਾ ਕਿ ਅੰਤਾਕੀਆ ਵਿੱਚ ਲੋਕਾਂ ਨੇ ਜਾ ਕੇ ਯਿਸੂ ਮਸੀਹ ਦਾ ਪ੍ਰਚਾਰ ਕੀਤਾ। ਕਿਹੜੇ ਵਿਸ਼ਵਾਸੀਆਂ ਨੇ ਪ੍ਰਚਾਰ ਕੀਤਾ? ਜਦੋਂ ਇਸਤੀਫਾਨ ਨੂੰ ਸਤਾਇਆ ਗਿਆ, ਇਸਤੀਫਾਨ ਨੂੰ ਪਥਰਾਓ ਕੀਤਾ ਗਿਆ, ਉਸ ਤੋਂ ਬਾਅਦ ਬਹੁਤ ਸਾਰੇ ਲੋਕ ਵਿਸ਼ਵਾਸੀ ਜਨ ਇੱਧਰ ਉੱਧਰ ਜਾ ਕੇ ਕੀ ਹੋ ਗਏ? ਵਸ ਗਏ। ਉਹਨਾਂ ਚ ਕੁਝ ਵਿਸ਼ਵਾਸੀ ਜਨ ਕਿੱਥੇ ਚਲੇ ਗਏ?
ਅੰਤਾਕੀਆ 'ਚ ਗਏ।
ਅੰਤਾਕੀਆ ਵਿੱਚ।
ਜਦੋਂ ਅੰਤਾਕੀਆ 'ਚ ਗਏ, ਉਹਨਾਂ ਨੇ ਜਾ ਕੇ ਯੂਨਾਨੀਆਂ ਵਿੱਚ ਪ੍ਰਚਾਰ ਕੀਤਾ। ਜਦੋਂ ਉਹਨਾਂ ਨੇ ਪ੍ਰਚਾਰ ਕੀਤਾ, ਲਿਖਿਆ ਪਰਮੇਸ਼ਰ ਦਾ ਹੱਥ ਉਹਨਾਂ ਦੇ ਨਾਲ ਸੀ ਔਰ ਲਿਖਿਆ ਆ ਕਿ ਯੂਨਾਨੀਆਂ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਪ੍ਰਭੂ ਯਿਸੂ ਤੇ ਕੀ ਕਰ ਲਿਆ? ਵਿਸ਼ਵਾਸ ਕਰ ਲਿਆ।
ਵਿਸ਼ਵਾਸ ਕਰ ਲਿਆ।
ਇਹ ਖਬਰ ਉੜਦੀ ਉੜਦੀ ਕਿੱਥੇ ਚਲ ਗਈ? ਯਰੂਸ਼ਲਮ ਕਲੀਸਿਆ ਚਲ ਗਈ।
ਯਰੂਸ਼ਲਮ ਵਿੱਚ।
ਉਹਨਾਂ ਨੇ ਆਖਿਆ, ਚੱਲ ਵੇ ਬਰਨਾਬਾਸ, ਹੁਣ ਤੇਰੀ ਲੋੜ ਕਿੱਥੇ ਹੈ? ਉਹਨਾਂ ਨੇ ਕਿਉਂ ਭੇਜਿਆ ਇਸ ਬਰਨਾਬਾਸ ਨੂੰ? ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਉਹ ਇੱਕ ਉਤਸ਼ਾਹ ਕਰਨ ਵਾਲਾ ਕੀ ਸੀਗਾ? ਵਿਸ਼ਵਾਸੀ ਸੀਗਾ। ਉਹ ਇੱਕ ਮਦਦਗਾਰ ਵਿਸ਼ਵਾਸੀ ਸੀਗਾ ਔਰ ਜਰੂਸ਼ਲਮ ਦੀ ਕਲੀਸਿਆ ਦੁਆਰਾ ਉਹ ਅੰਤਾਕੀਆ ਦੇ ਲਈ ਕੀ ਕੀਤਾ ਗਿਆ? ਭੇਜਿਆ ਗਿਆ। ਰਸੂਲਾਂ ਦੇ ਕਰਤੱਵ ਅਸੀਂ ਦੇਖਦੇ ਹਾਂ 11 ਦਾ 22 ਵਚਨ, ਜੇ ਤੁਸੀਂ ਪੜ੍ਹੀਏ ਮੇਰੇ ਨਾਲ, ਜਿਸ ਵੀ ਭਰਾ ਨੂੰ ਮਿਲਦਾ ਜਲਦੀ ਦੇ ਨਾਲ ਪੜ੍ਹ ਦਈਏ। ਰਸੂਲਾਂ ਦੇ ਕਰਤੱਵ 11 ਦਾ 22 ਵਚਨ ਕਹਿੰਦਾ ਹੈ,
ਉਹਨਾਂ ਦੀ ਖ਼ਬਰ ਯਰੂਸ਼ਲਮ ਦੀ ਕਲੀਸਿਯਾ ਦੇ ਕੰਨਾਂ ਤੀਕ ਪਹੁੰਚੀ।
ਉਹਨਾਂ ਦੀ ਖਬਰ ਜਰੂਸ਼ਲਮ ਦੀ ਕਲੀਸਿਆ ਦੇ ਕੰਨਾਂ ਤੱਕ ਪਹੁੰਚੀ।
ਤਾਂ ਉਹਨਾਂ ਨੇ ਬਰਨਬਾਸ ਨੂੰ ਅੰਤਾਕੀਆ ਤਾਈਂ ਘੱਲਿਆ।
ਉਹਨਾਂ ਨੇ ਬਰਨਾਬਾਸ ਨੂੰ ਕਿੱਥੇ ਤਾਈਂ ਘੱਲਿਆ? ਅੰਤਾਕੀਆ ਦੇ ਵਿੱਚ ਘੱਲਿਆ।
ਅੰਤਾਕੀਆ ਤਾਈਂ।
ਅੰਤਾਕੀਆ ਦੇ ਵਿੱਚ ਉਹਨੂੰ ਘੱਲਿਆ। ਕਿਹਨੇ ਘੱਲਿਆ ਅਸੀਂ ਦੇਖਦੇ ਹਾਂ ਜਰੂਸ਼ਲਮ ਦੀ।
ਕਲੀਸਿਯਾ।
ਇਹਦਾ ਮਤਲਬ ਕਲੀਸਿਆ ਬਹੁਤ ਹੀ ਇੱਕ ਅਧਿਕਾਰ ਰੱਖਣ ਵਾਲੀ ਮੰਡਲੀ ਹੈ, ਜਰੂਸ਼ਲਮ ਦੀ ਮੰਡਲੀ, ਔਰ ਜਿਹਦੇ ਵਿਸ਼ਵਾਸੀ ਕਲੀਸਿਆ ਦੇ ਕਹਿਣੇ ਵਿੱਚ ਚੱਲਦੇ ਹੈ ਔਰ ਜਿਹਦੇ ਵਿਸ਼ਵਾਸੀ ਕਲੀਸਿਆ ਜਿਵੇਂ ਕਹਿੰਦੀ ਉਦਾਂ ਕਰਦੇ ਹੈ। ਔਰ ਜਰੂਸ਼ਲਮ ਦੀ ਕਲੀਸਿਆ 'ਚ ਬਹੁਤ ਸਾਰੇ ਅਜਿਹੇ ਜਨ ਔਰ ਵਿਸ਼ਵਾਸੀ ਸਨ ਜਿਹੜੇ ਕਲੀਸਿਆ ਦੇ ਲਈ ਮਦਦਗਾਰ ਸੀ, ਜਿਹੜੇ ਕਲੀਸਿਆ ਦੇ ਵਿੱਚ ਅਜਿਹੇ ਨੌਜਵਾਨ ਸੀ ਜਿਹੜੇ ਸੇਵਾ ਦੇ ਲਈ ਕੀ ਰੱਖਣ ਵਾਲੇ ਸੀ? ਬੋਝ ਰੱਖਣ ਵਾਲੇ ਸੀ। ਜਰੂਸ਼ਲਮ ਦੀ ਕਲੀਸਿਆ ਵਿੱਚ ਬਹੁਤ ਸਾਰੇ ਜਵਾਨਾਂ ਦੀ ਅਸੀਂ ਸੂਚੀ ਪੜ੍ਹਦੇ ਹਾਂ ਅਤੇ ਬਹੁਤ ਸਾਰੇ ਮਦਦਗਾਰ ਭੈਣ ਭਰਾ, ਸੇਵਾ ਲਈ ਸਮਰਪਿਤ ਲੋਕਾਂ ਨੂੰ ਪੜ੍ਹਦੇ ਹਾਂ, ਔਰ ਜਿਨ੍ਹਾਂ ਨੂੰ ਜਦੋਂ ਜਿੱਥੇ ਕਿਤੇ ਲੋੜ ਹੁੰਦੀ ਸੀ ਪਰਮੇਸ਼ਰ ਦਾ ਆਤਮਾ ਉਹਨਾਂ ਦੀ ਅਗਵਾਈ ਕਰਦਾ ਸੀ ਤੇ ਉਹ ਸੇਵਾ ਲਈ ਕੀ ਕੀਤੇ ਜਾਂਦੇ ਸੀ? ਭੇਜੇ ਜਾਂਦੇ ਸੀ। ਸਾਡੇ ਲਈ ਅੱਜ ਸਿੱਖਿਆ ਹੈ ਕਿ ਅਸੀਂ ਅੱਜ ਕਿਹਨਾਂ ਨੂੰ ਸੇਵਾ ਦੇ ਲਈ ਭੇਜੀਏ ਔਰ ਕਿਹਨਾਂ ਦੇ ਉੱਤੇ ਅਸੀਂ ਇਸ ਤਰ੍ਹਾਂ ਭਰੋਸਾ ਕਰੀਏ। ਸਾਡੀ ਕਲੀਸਿਆ ਜਿਹੜੀ ਹੈ, ਕਿ ਸਾਡੀ ਕਲੀਸਿਆ ਦੇ ਵਿੱਚ ਕਿ ਅਸੀਂ ਜੋ ਇਸ ਜਗ੍ਹਾ ਤੇ ਬੈਠ ਕੇ ਪਰਮੇਸ਼ਰ ਦੇ ਸੰਦੇਸ਼ ਨੂੰ ਸੁਣਦੇ ਹਾਂ, ਕਿ ਅਸੀਂ ਇਸ ਤਰ੍ਹਾਂ ਦਾ ਉਤਸ਼ਾਹ, ਹਿੰਮਤ, ਬਲ ਅਤੇ ਦਲੇਰੀ ਨੂੰ ਆਪਣੇ ਵਿੱਚ ਪਾਉਂਦੇ ਹਾਂ ਕਿ ਯਦੀ ਕੋਈ ਕੰਮ, ਕੋਈ ਜ਼ਿੰਮੇਵਾਰੀ ਮੈਨੂੰ ਸੌਂਪੀ ਜਾਂਦੀ ਹੈ, ਉਸ ਨੂੰ ਬਖੂਬੀ ਨਾਲ ਨਿਭਾਉਣ ਲਈ ਮੈਂ ਤਾਤਪਰ ਕੀ ਰਹਾਂ? ਤਿਆਰ ਰਹਾਂ, ਤਿਆਰ ਰਹਾਂ। ਮੂਸਾ ਦੇ ਚੇਲੇ ਹਾਰੂਨ ਅਤੇ ਕਲੇਬ ਨੂੰ ਜਦੋਂ ਖੋਜ ਕੱਢਣ ਲਈ ਭੇਜਿਆ, ਉਹਨੇ ਆਖਿਆ ਅਸੀਂ ਕੀ ਹਾਂ? ਰੈਡੀ ਹਾਂ। ਖੋਜ ਕੱਢਣ ਲਈ ਕੌਣ ਜਾਏਗਾ? ਤੇ ਝੱਟ ਉਹ ਦੋ ਜਵਾਨ ਕੀ ਹੋ ਗਏ? ਖੜੇ ਹੋ ਗਏ। ਉਹਨਾਂ ਨੇ ਜਾ ਕੇ ਖੋਜ ਕੀਤੀ।
ਪੌਲਸ ਦਾ ਸਾਥੀ ਤਿਮੋਥੀਅਸ ਜਿਹੜਾ ਸੇਵਕਾਈ ਦੇ ਵਿੱਚ ਸਾਥ ਦੇਣ ਵਾਲਾ ਸੀ। ਪੌਲਸ ਦੇ ਨਾਲ ਬਹੁਤ ਸਾਰੇ ਮਦਦਗਾਰ ਵਿਸ਼ਵਾਸੀ ਭੈਣ ਸਨ ਜਿਹੜੇ ਸੇਵਕਾਈ ਦੇ ਵਿੱਚ ਕੀ ਦਿੰਦੇ ਸੀ? ਸਾਥ ਦਿੰਦੇ ਸੀ, ਮਦਦ ਕਰਦੇ ਸੀ। ਅੱਜ ਕਲੀਸਿਆ ਨੂੰ ਮਦਦਗਾਰ, ਸਹਾਇਤਾ ਕਰਨ ਵਾਲੇ, ਬੋਝ ਰੱਖਣ ਵਾਲੇ, ਜ਼ਿੰਮੇਦਾਰ ਔਰ ਜ਼ਿੰਮੇਦਾਰੀ ਸਮਝਣ ਵਾਲੇ, ਕਲੀਸਿਆ ਕੀ ਹੈ ਉਹਨੂੰ ਸਮਝਣ ਵਾਲੇ, ਬਚਨ ਦੀ ਮਹੱਤਵਤਾ ਕੀ ਉਹਨੂੰ ਸਮਝਣ ਵਾਲੇ ਔਰ ਕਲੀਸਿਆ ਦੇ ਵਾਧੇ ਦੇ ਲਈ ਕੀ ਕਰਨਾ ਆ ਅਜਿਹਾ ਬੋਝ ਰੱਖਣ ਵਾਲੇ ਵਿਸ਼ਵਾਸੀਆਂ ਦੀ ਕੀ ਹੈ? ਪਤਾ ਨਹੀਂ ਦਿਲ 'ਚ ਗੱਲ ਉਤਰ ਰਹੀ ਹੈ ਜਾਂ ਨਹੀਂ ਹੈ। ਇਹਦਾ ਓਨਾ ਚਿਰ ਕੋਈ ਫਾਇਦਾ ਨਹੀਂ ਜਿੰਨਾ ਚਿਰ ਇਹ ਗੱਲਾਂ ਤੁਹਾਡੇ ਹਿਰਦੇ ਵਿੱਚ ਨਹੀਂ ਉਤਰਦੀਆਂ, ਜਿੰਨਾ ਚਿਰ ਤੁਸੀਂ ਗੱਲ ਨੂੰ ਡੂੰਘਾਈ ਦੇ ਨਾਲ, ਗਹਿਰਾਈ ਨਾਲ ਸੋਚਣ ਦੀ ਸਮਝ ਨਹੀਂ ਰੱਖਦੇ। ਪਰਮੇਸ਼ਰ ਓਨਾ ਚਿਰ ਅਸੀਂ ਪਰਮੇਸ਼ਰ ਦੇ ਕਾਰਜ ਲਈ ਆਪਣੇ ਆਪ ਨੂੰ ਸਮਰਥ ਨਹੀਂ ਪਾਵਾਂਗੇ। ਨਹੀਂ ਤਾਂ ਜੇ ਹੋਇਆ ਆਈ ਜਾਓ ਜਾਈ ਜਾਓ, ਆਈ ਜਾਓ ਜਾਈ ਜਾਓ, ਕੋਈ ਫਰਕ ਪੈਣ ਵਾਲਾ ਨਹੀਂ। ਜਿੱਥੇ ਅੱਜ ਸੀ ਉੱਥੇ ਹੀ 20 ਸਾਲ ਬਾਅਦ, 50 ਸਾਲ ਬਾਅਦ ਤੁਹਾਡੀ ਉਹੀ ਸੀਟ, ਉਹੀ ਜਗ੍ਹਾ, ਉਹੀ ਪੋਜੀਸ਼ਨ, ਉਹੀ ਕੰਮ, ਉਹੀ ਸੁਭਾਅ, ਉਹੀ ਤੁਹਾਡਾ ਮਸੀਹੀ ਜੀਵਨ ਹੋਏਗਾ। ਤੁਹਾਡੇ ਵਿੱਚ ਕੋਈ ਬਦਲਾਅ ਨਹੀਂ ਹੋਏਗਾ। ਤੁਸੀਂ ਕੁਛ ਨਹੀਂ ਕਰ ਪਾਓਗੇ ਪ੍ਰਭੂ ਦੇ ਲਈ। ਔਰ ਪ੍ਰਭੂ ਸਾਨੂੰ ਚਾਹੁੰਦਾ ਆ ਕਿ ਅਸੀਂ ਬਦਲੀਏ, ਚੇਂਜ ਹੋਈਏ, ਕੰਮ ਕਰੀਏ, ਬੋਝ ਰੱਖੀਏ, ਤਾਂ ਕਿ ਸਾਨੂੰ ਵੀ ਕਹੇ ਹਾਂ ਬਈ ਇਹ ਭਾਈ ਖੁਸ਼ਖਬਰੀ ਵੰਡਣ ਵਾਲਾ, ਇਹ ਭਾਈ ਪ੍ਰਾਰਥਨਾ ਵਾਲਾ ਆ, ਇਹ ਭਾਈ ਵਚਨ ਦੀ ਸਮਝ ਰੱਖਣ ਵਾਲਾ ਆ, ਇਹ ਭੈਣ ਜਿਹੜੀ ਹੈ ਮਦਦਗਾਰ ਹੈ। ਬਾਈਬਲ ਦੇ ਵਿੱਚ ਲਿਖਿਆ ਰਸੂਲਾਂ ਦੇ ਕਿਤਾਬ, ਕੁਝ ਭੈਣਾਂ ਮਿਹਨਤ ਕਰਕੇ ਸੇਵਕਾਂ ਦੀਆਂ, ਵਿਸ਼ਵਾਸੀਆਂ ਦੀਆਂ ਕੀ ਕਰਦੀਆਂ ਸੀ?
ਲੋੜਾਂ।
ਹਾਂ, ਕਰਨੀਆਂ ਚਾਹੀਦੀਆਂ ਸਾਨੂੰ, ਭੈਣਾਂ ਨੂੰ, ਭਰਾਵਾਂ ਨੂੰ, ਭਾਈਆਂ ਨੂੰ, ਬਜ਼ੁਰਗਾਂ ਨੂੰ ਇਸ ਕੰਮ ਲਈ ਕੀ ਆਉਣਾ ਚਾਹੀਦਾ ਆ?
ਅੱਗੇ।
ਕਲੀ ਇਸ ਕਲੀਸਿਆ ਦੀ ਲੋੜ ਨਹੀਂ। ਬਹੁਤ ਸਾਰੇ ਵਿਸ਼ਵਾਸੀ ਬਲੀਵਰਸ ਭੈਣ ਭਰਾ ਆ ਜਿਹੜੇ ਵਿਪਤਾ ਦਾ ਸਾਹਮਣਾ ਕਰ ਰਹੇ ਆ, ਪਰੇਸ਼ਾਨ ਵਿੱਚ ਆ, ਹੋ ਸਕਦਾ ਤੁਹਾਡੇ ਮੁਹੱਲੇ ਚ ਆਲੇ ਦੁਆਲੇ ਹੋ ਸਕਦਾ ਆ। ਉਹਦੇ ਲਈ ਤੁਸੀਂ ਕਿੱਦਾਂ ਮਦਦਗਾਰ ਸਾਬਤ ਹੈ, ਇਹ ਤੁਹਾਡੀ ਮਸੀਹ ਦੇ ਨਾਲ ਤੁਹਾਡੇ ਇਸ ਰਿਸ਼ਤੇ ਨੂੰ ਹੀ ਦੱਸਦਾ ਆ ਕਿ ਤੁਸੀਂ ਕਿਸ ਗਹਿਰਾਈ ਤੱਕ ਪ੍ਰਭੂ ਦੇ ਵਿੱਚ ਖੁੱਭੇ ਹੋਏ ਹੋ। ਤੁਹਾਡੀ ਕਿੰਨੀ ਕੁ ਲਗਨ ਅਤੇ ਤੁਹਾਡੀ ਕਿੰਨੀ ਕੁ ਗਹਿਰਾਈ ਪ੍ਰਭੂ ਚ ਪਕੜ ਹੋ ਚੁੱਕੀ ਹੈ, ਇਸ ਗੱਲ ਨੂੰ ਕੀ ਕਰਦਾ ਆ? ਦੱਸਦਾ ਹੈ। ਹਾਲੇਲੂਇਆ।
ਹਾਲੇਲੂਇਆ।
ਅੱਜ ਸੰਡੇ ਚੱਲ ਜਾਣਾ, ਅੱਜ ਸੰਡੇ ਤੋਂ ਬਾਅਦ ਫਿਰ ਸੰਡੇ ਆਪਾਂ ਇੱਕ ਦੂਜੇ ਨੂੰ ਦੇਖਣਾ ਬਸ। ਹਾਲੇਲੂਇਆ। ਉਸ ਤੋਂ ਬਾਅਦ ਕੋਈ ਐਤਵਾਰ ਮਿਲ ਜਾਣਾ, ਉਸ ਤੋਂ ਬਾਅਦ ਸਾਡੇ ਕੋਲ ਕੋਈ ਏਦਾਂ ਦਾ ਪਲਾਨ ਨਹੀਂ ਜਿਹਦੇ ਵਿੱਚ ਅਸੀਂ ਯੋਜਨਾ ਕਰੀਏ ਬਚਨ ਸਿੱਖਣ ਦੀਆਂ, ਜਿਹਦੇ ਵਿੱਚ ਅਸੀਂ ਯੋਜਨਾ ਕਰੀਏ ਬਚਨ ਨੂੰ ਫੈਲਾਉਣ ਦੀਆਂ, ਜਿਹਦੇ ਵਿੱਚ ਯੋਜਨਾ ਕਰੀਏ ਵੀ ਭਾਈ ਅੱਜ ਵਿਹਲੇ ਆ ਜੀ, ਕਿਉਂ ਨਾ ਗੋਡੇ ਪ੍ਰਾਰਥਨਾ ਵਿੱਚ ਮਿਲ ਕੇ ਭਾਈਆਂ ਨਾਲ ਲਾਏ ਜਾਣ, ਭੈਣਾਂ ਨਾਲ ਮਿਲ ਕੇ ਲਾਏ ਜਾਣ।
ਹਾਲੇਲੂਇਆ।
ਇੰਟਰਨੈਟ ਅੱਜ ਇੰਨਾ ਸਾਡੇ ਤੋਂ ਸੁਵਿਧਾ ਆ ਜਿਹਦੇ ਵਿੱਚ ਘਰ ਬੈਠੇ ਤੁਸੀਂ ਇਕੱਠੇ ਹੋ ਸਕਦੇ ਆ।
ਭਾਵੇਂ ਅਮਰੀਕਾ ਬੈਠੇ, ਉਹਦੇ ਨਾਲ ਇੱਥੇ ਬਹਿ ਕੇ ਅਸੀਂ ਮੂੰਹ ਇੱਕ ਦੂਜਾ ਮੂੰਹ ਦੇਖੀ ਕਰ ਸਕਦੇ ਹਾਂ। ਇੰਨੀ ਸੁਵਿਧਾ ਆ। ਉਹਦੇ ਬਾਵਜੂਦ ਵੀ ਅੱਜ ਜੇ ਸਾਡੇ ਆਤਮਿਕ ਜੀਵਨ 'ਚ ਤਰੱਕੀ ਨਹੀਂ, ਅਸੀਂ ਉੱਥੇ ਦੇ ਉੱਥੇ, ਤਾਂ ਬੜੀ ਪਰੇਸ਼ਾਨੀ ਦੀ ਗੱਲ। ਪਰ ਬਰਨਾਬਾਸ ਇਸ ਤਰ੍ਹਾਂ ਦਾ ਨਹੀਂ ਸੀਗਾ। ਬਰਨਾਬਾਸ ਕਲੀਸਿਆ ਲਈ ਕੀ ਸੀਗਾ? ਮਦਦਗਾਰ ਸੀ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਤੁਹਾਡੀ ਪਛਾਣ ਕਿਸ ਤਰੀਕੇ ਨਾਲ ਆ? ਬਰਨਾਬਾਸ ਨੂੰ ਤਾਂ ਉਤਸ਼ਾਹ ਦਾ ਪੁੱਤਰ, ਸ਼ਾਂਤੀ ਦੇਣ ਵਾਲਾ, ਉਤਸ਼ਾਹ ਕਰਨ ਵਾਲੇ ਬਾਈਬਲ ਕੋਲ ਜਾਂਦੀ ਹੈ। ਅਸੀਂ ਬਰਨਾਬਾਸ ਨੇ ਅੰਤਾਕੀਆ ਦੀ ਕਲੀਸਿਆ ਵਿੱਚ ਰਹਿ ਕੇ ਪੌਲਸ ਦੇ ਨਾਲ ਪੂਰਾ ਸਾਲ ਉੱਥੇ ਕੀ ਕੀਤੀ? ਸੇਵਕਾਈ ਕੀਤੀ। ਵਚਨ ਅਸੀਂ ਪੜ੍ਹਦੇ ਹਾਂ ਪਰਮੇਸ਼ਰ ਦੇ ਵਚਨ ਦੇ ਵਿੱਚ। ਅਸੀਂ ਪਹਿਲਾਂ 22 ਪੜ੍ਹਿਆ, ਹੁਣ ਜੇ ਤੁਸੀਂ 26 ਵਚਨ ਪੜ੍ਹੋ, ਉੱਥੇ ਲਿਖਿਆ 11 ਦਾ 26, ਅਤੇ ਉਹਨੂੰ ਲੱਭ ਕੇ ਅੰਤਾਕੀਆ ਵਿੱਚ ਲਿਆਇਆ ਅਤੇ ਇਉਂ ਹੋਇਆ ਕਿ ਉਹ ਇੱਕ ਪੂਰਾ ਸਾਲ ਕਲੀਸਿਆ ਦੇ ਨਾਲ ਇਕੱਠੇ ਰਹੇ ਅਤੇ ਬਹੁਤ ਸਾਰੇ ਲੋਕਾਂ ਨੂੰ ਉਪਦੇਸ਼ ਕੀਤਾ ਅਤੇ ਪਹਿਲਾਂ ਅੰਤਾਕੀਆ ਵਿੱਚ ਚੇਲੇ ਕੀ ਅਖਵਾਏ?
ਮਸੀਹ ਅਖਵਾਏ।
ਮਸੀਹੀ ਅਖਵਾਏ। ਹਾਲੇਲੂਇਆ।
ਹਾਲੇਲੂਇਆ।
ਬਰਨਾਬਾਸ ਪੌਲਸ ਦੇ ਨਾਲ ਵੀ ਰਿਹਾ ਔਰ ਪੌਲਸ ਦੇ ਨਾਲ ਰਹਿ ਕੇ ਬਰਨਾਬਾਸ ਨੇ ਅੰਤਾਕੀਆ ਦੀ ਕਲੀਸਿਆ ਵਿੱਚ ਸੇਵਕਾਈ ਦੇ ਲਈ ਪੂਰਾ ਸਾਲ ਉਹਨਾਂ ਨੇ ਇਕੱਠਿਆਂ ਉੱਤੇ ਬਿਤਾਇਆ ਸੀ ਤੇ ਦੇਖਦੇ ਹਾਂ। ਔਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਕਿ ਪਵਿੱਤਰ ਆਤਮਾ ਦੀ ਅਗਵਾਈ ਦੇ ਦੁਆਰਾ ਕਲੀਸਿਆ ਨੇ ਪੌਲਸ ਅਤੇ ਬਰਨਾਬਾਸ ਨੂੰ ਪਰਾਈਆਂ ਕੌਮਾਂ ਦੇ ਵਿੱਚ ਸੇਵਕਾਈ ਦੇ ਲਈ ਕੀ ਕੀਤਾ? ਅਲੱਗ ਕੀਤਾ ਤੇ ਉਹਨਾਂ ਨੂੰ ਆਖਿਆ ਕਿ ਮੇਰੇ ਕੰਮ ਦੇ ਲਈ ਪੌਲਸ ਅਤੇ ਬਰਨਾਬਾਸ ਨੂੰ ਕੀ ਕੀਤਾ ਜਾਵੇ? ਅਲੱਗ ਕੀਤਾ ਜਾਵੇ।
ਅਲੱਗ, ਵੱਖਰਾ।
ਇੱਦਾਂ ਲਿਖਿਆ ਇਸ ਜਗ੍ਹਾ ਤੇ। ਜਦੋਂ ਅਸੀਂ ਪੜਾਂਗੇ 13 ਅਧਿਆਇ ਦੇ ਵਿੱਚ ਜਾ ਕੇ ਅੱਗੇ, ਤਾਂ ਉੱਥੇ ਅਸੀਂ ਪਾਵਾਂਗੇ ਕਿ ਪੌਲਸ ਅਤੇ ਬਰਨਾਬਾਸ ਨੂੰ ਕਲੀਸਿਆ ਨੇ ਸੇਵਕਾਈ ਦੇ ਲਈ ਕੀ ਕੀਤਾ? ਅਲੱਗ ਕੀਤਾ।
ਅਲੱਗ ਕੀਤਾ।
ਬਾਈਬਲ ਰਸੂਲਾਂ ਦੀ ਕਿਤਾਬ 13 ਔਰ ਉਸ ਦਾ 2 ਤੇ 3 ਵਚਨ ਪੜ੍ਹੀਏ ਕੋਈ ਪੜ੍ਹ।
ਜਾਂ ਇਹ ਪ੍ਰਭੂ ਦੀ ਉਪਾਸਨਾ ਕਰਦੇ ਅਤੇ ਵਰਤ ਰੱਖਦੇ ਸਨ, ਤਾਂ ਪਵਿੱਤਰ ਆਤਮਾ ਨੇ ਕਿਹਾ ਕਿ ਮੇਰੇ ਲਈ ਬਰਨਾਬਾਸ ਅਤੇ ਸੌਲੁਸ ਨੂੰ ਉਸ ਕੰਮ ਲਈ ਵੱਖਰਾ ਕਰੋ।
ਜਾਂ ਇਹ
ਬਸ ਇੱਥੇ ਕੀ ਲਿਖਿਆ ਨਾ? ਕੀ ਕਰਦੇ ਸਨ ਉਹ? ਵਰਤ ਰੱਖਦੇ ਅਤੇ ਉਪਾਸਨਾ ਕਰਦੇ।
ਵਰਤ ਰੱਖਦੇ ਅਤੇ
ਤਿੰਨ ਚੀਜ਼ਾਂ ਲਿਖੀਆਂ। ਉਹ ਪ੍ਰਭੂ ਦੀ ਆਰਾਧਨਾ ਕਰਦੇ ਸੀ, ਨੰਬਰ 2 ਉਹ ਫਾਸਟਿੰਗ ਰੱਖਦੇ ਸੀ ਔਰ ਨੰਬਰ 3 ਉਹ ਪ੍ਰਾਰਥਨਾ ਕਰਨ ਵਿੱਚ ਲੱਗੇ ਹੋਏ ਸੀ।
ਹਾਂਜੀ, ਲੱਗੇ ਰਹੇ,
ਔਰ ਪਵਿੱਤਰ ਆਤਮਾ ਨੇ ਉਹਨਾਂ ਦੀ ਕੀ ਕੀਤੀ? ਅਗਵਾਈ ਕੀਤੀ।
ਅਗਵਾਈ ਕੀਤੀ,
ਮਤਲਬ ਪੂਰਾ ਸਾਲ ਉੱਥੇ ਵਚਨ ਸੁਣਾਉਂਦੇ ਰਹੇ, ਉਪਾਸਨਾ ਕਰਨ ਵਿੱਚ, ਵਰਤ ਨਾਲ ਅਤੇ ਪ੍ਰਾਰਥਨਾ ਦੇ ਨਾਲ ਪ੍ਰਭੂ ਦੇ ਲੋਕਾਂ ਵਿੱਚ ਵਧਦੇ ਗਏ ਅਤੇ ਪਵਿੱਤਰ ਆਤਮਾ ਨੇ ਕਲੀਸਿਆ ਦੇ ਨਾਲ ਕੀ ਕੀਤੀ? ਗੱਲ ਕੀਤੀ ਅਤੇ ਕਿਹਾ, ਪੌਲਸ ਅਤੇ ਬਰਨਾਬਾਸ ਨੂੰ ਮੇਰੇ ਲਈ ਕੀ ਕਰੋ?
ਗੱਲ ਕੀਤੀ,
ਅਲੱਗ ਕਰੋ।
ਵੱਖਰਾ ਕਰੋ।
ਔਰ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਦੇਖਦੇ ਹਾਂ ਬਰਨਾਬਾਸ ਬਾਰੇ। ਹੋਰ ਅਸੀਂ ਕੀ ਦੇਖਦੇ ਹਾਂ? ਅੰਤਾਕੀਆ 13 ਦਾ ਇੱਕ ਵਚਨ ਪੜ੍ਹੀਏ, ਰਸੂਲਾਂ ਦੇ ਕਰਤੱਵ 13 ਦਾ ਇੱਕ ਵਚਨ।
ਅੰਤਾਕੀਆ ਦੀ ਕਲੀਸਿਯਾ ਵਿੱਚ ਕਈ ਨਬੀ ਅਤੇ ਉਪਦੇਸ਼ਕ ਸਨ, ਅਰਥਾਤ ਬਰਨਾਬਾਸ ਔਰ ਸ਼ਮਾਊਨ ਜੋ ਨੀਗਰ ਕਹਾਉਂਦਾ ਹੈ, ਔਰ ਲੂਕੀਯੁਸ ਕੁਰੇਨੇ ਦਾ ਇੱਕ ਮਨੁੱਖ, ਅਤੇ ਮਨਏਲ ਜਿਹੜਾ ਰਾਜਾ ਹੀਰੋਦੇਸ ਦੇ ਨਾਲ ਪਲਿਆ ਸੀ, ਅਤੇ ਪੌਲਸ।
ਹਾਂ, ਅਸੀਂ ਇਸ ਜਗ੍ਹਾ ਵਿੱਚ ਦੇਖਦੇ ਹਾਂ ਬਰਨਾਬਾਸ ਕੌਣ ਸੀ, ਉਹਦੇ ਬਾਰੇ ਦੋ ਗੱਲਾਂ ਹੋਰ ਇੱਥੇ ਲਿਖੀਆਂ। ਨੰਬਰ 1, ਉਹ ਨਬੀ ਸੀਗਾ। ਕੀ ਸੀਗਾ ਉਹ?
ਨਬੀ।
ਨਬੀ। ਨੰਬਰ 2, ਉਹਦੇ ਬਾਰੇ ਲਿਖਿਆ ਉਹ ਉਪਦੇਸ਼ਕ ਵੀ ਸੀਗਾ।
ਉਪਦੇਸ਼ਕ।
ਉਹ ਪਰਮੇਸ਼ਰ ਦੇ ਵਚਨ ਦੀਆਂ ਗਹਿਰਾਈਆਂ ਨੂੰ, ਸਿੱਖਿਆ ਨੂੰ ਦੇਣ ਵਾਲਾ ਸੀ। ਨਬੀ ਕੌਣ ਹੁੰਦੇ ਆ? ਨਬੀ ਉਹ ਮਨੁੱਖ ਸਨ ਜਿਨ੍ਹਾਂ ਦੇ ਨਾਲ ਪਰਮੇਸ਼ਰ ਸਿੱਧਾ ਕੀ ਕਰਦਾ ਸੀ? ਗੱਲ ਕਰਦਾ ਸੀ।
ਗੱਲ ਕਰਦਾ ਹੈ।
ਔਰ ਜਿਹੜੇ ਪਰਮੇਸ਼ਰ ਦੇ ਪ੍ਰਕਾਸ਼ਨ ਨੂੰ, ਉਹਦੀਆਂ ਗੱਲਾਂ ਨੂੰ ਪ੍ਰਾਪਤ ਕਰਕੇ ਲੋਕਾਂ ਨੂੰ ਕੀ ਕਰਦੇ ਸੀ? ਦੱਸਦੇ ਹਨ।
ਦੱਸਦੇ ਹੀ।
ਔਰ ਨਬੀ ਦਾ ਦੂਸਰਾ ਅਰਥ ਜਿਹੜਾ ਹੈ ਬਾਈਬਲ 'ਚ ਇਹ ਵੀ ਦੱਸਿਆ ਗਿਆ, ਉਹ ਪਰਮੇਸ਼ਰ ਦਾ ਮੂੰਹ ਹੁੰਦਾ ਆ। ਕੀ ਹੁੰਦਾ ਆ?
ਪਰਮੇਸ਼ਰ ਦਾ ਮੂੰਹ।
ਜਦੋਂ ਪਰਮੇਸ਼ਰ ਨੇ ਮੂਸਾ ਨੂੰ ਚੁਣਿਆ, ਉਹਨੇ ਆਖਿਆ ਕਿ ਮੈਂ ਤੇਰੇ ਨਾਲ ਗੱਲ ਕਰਦਾ ਹਾਂ, ਤੂੰ ਮੇਰੇ ਲਈ ਕੀ ਹੋਏਗਾ? ਤੂੰ ਫਰੌਨ ਦੇ ਲਈ ਮੇਰੇ ਵੱਲੋਂ ਬੋਲੇਗਾ। ਜਦੋਂ ਪਰਮੇਸ਼ਰ ਨੇ ਮੂਸਾ ਨੂੰ ਚੁਣਿਆ ਤਦ ਉਹਨੂੰ ਆਖਿਆ ਮੈਂ ਤੇਰੇ ਉੱਤੇ ਪ੍ਰਗਟ ਕਰਾਂਗਾ, ਤੂੰ ਮੇਰੀਆਂ ਗੱਲਾਂ ਮੇਰੇ ਵੱਲੋਂ ਕਿਹਨੂੰ ਦੱਸੇਗਾ? ਫਰੌਨ ਨੂੰ।
ਫਰੌਨ।
ਨਬੀ ਉਹ ਸਨ ਜਿਨ੍ਹਾਂ ਦੇ ਦੁਆਰਾ ਖੁਦਾ ਕੀ ਕਰਦਾ ਸੀ? ਗੱਲ ਕਰਦਾ ਸੀ।
ਗੱਲ ਕਰਦਾ ਸੀ।
ਆਉਣ ਵਾਲੀਆਂ ਗੱਲਾਂ ਨੂੰ ਉਹਨਾਂ ਦੇ ਉੱਤੇ ਕੀ ਕਰਦਾ ਸੀ? ਪਹਿਲਾਂ ਹੀ ਦੱਸ ਦਿੰਦਾ ਸੀ। ਔਰ ਉਹਨਾਂ ਨੂੰ ਪਰਮੇਸ਼ਰ ਦਾ ਮੂੰਹ ਅਤੇ ਪਰਮੇਸ਼ਰ ਦੇ ਪ੍ਰਕਾਸ਼ਨ ਨੂੰ ਪ੍ਰਾਪਤ ਕੀਤੇ ਹੋਏ ਲੋਕਾਂ ਵਿੱਚੋਂ ਨਬੀ, ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਨਬੀ ਸਨ। ਔਰ ਬਰਨਾਬਾਸ ਵੀ ਇੱਕ ਨਬੀ ਗਿਣਿਆ ਗਿਆ। ਔਰ ਬਰਨਾਬਾਸ ਦੀ ਜ਼ਿੰਦਗੀ ਸਾਨੂੰ ਕੀ ਦੱਸਦੀ ਹੈ? ਮੈਂ ਆਉਣ ਵਾਲੇ ਦਿਨਾਂ ਵਿੱਚ ਬਰਨਾਬਾਸ ਦੀ ਜ਼ਿੰਦਗੀ ਦੇ ਵਿੱਚੋਂ ਤੁਹਾਨੂੰ ਅਜਿਹੀਆਂ ਸੱਚਾਈਆਂ ਦੱਸਾਂਗਾ ਜਿਹਦੇ ਨਾਲ ਸਾਡਾ ਜੀਵਨ ਪ੍ਰਭੂ ਵਿੱਚ ਹੋਰ ਵੀ ਅੱਗੇ ਮਜ਼ਬੂਤ ਹੋ ਸਕਦਾ ਹੈ।